ਅਸੀਂ ਅੰਦਰੇ ਬੈਠੇ ਸੀਗੇ, ਅਸੀਂ ਸੋਚਿਆ ਵੈਸੇ ਹੀ ਖੜਕਾ ਹੁੰਦਾ ਹੈ ਤੇ ਬਾਅਦ ਵਿੱਚ ਅਸੀਂ ਲੰਘੇ ਥੋੜ੍ਹੀ ਦੇਰ ਬਾਅਦ।
ਅੰਦਰ ਸਮਾਨ ਮੇਰਾ ਸੋਨੇ ਦਾ ਪਿਆ ਸੀ ਜਿਹੜਾ, ਉਹ ਨਹੀਂ ਹੈ।
ਘਰ ਦੇ ਅੰਦਰਲਾ ਕੁੰਡੇ ਦਾ ਜਿੰਦਾ ਟੁੱਟਿਆ ਹੋਇਆ ਸੀਗਾ ਤੇ ਅਲਮਾਰੀ ਦੇ ਵਿੱਚ ਫੁੱਲ ਫਰੋਲੋ ਫੋਲੀ ਹੋ ਰੱਖੀ ਸੀਗੀ ਜੀ।
ਕੀ ਨਾਮ ਹੈ ਤੇ ਕਿਹੜੇ ਵਾਰਡ 'ਚ ਰਹਿੰਦੇ ਹੋ?
ਮੇਰਾ ਨਾਮ ਹਰਮੀਤ ਕੌਰ ਹੈ ਜੀ।
ਜੀ, ਕਿੰਨੇ ਨੰਬਰ ਵਾਰਡ 'ਚ ਰਹਿੰਦੇ ਹੋ ਤੁਸੀਂ?
ਅਸੀਂ ਚੌਦਾਂ ਨੰਬਰ ਵਾਰਡ ਦੇ।
ਅਹ ਤੁਹਾਡੇ ਪੜੋਸ ਦੇ ਵਿੱਚ ਹੀ ਅੱਜ ਇਹ ਚੋਰੀ ਹੋਈ ਹੈ ਜੀ?
ਹਾਂਜੀ ਹਾਂਜੀ।
ਕੁਝ ਪਤਾ ਹੀ ਨਹੀਂ ਲੱਗਿਆ ਮੈਮ ਤੁਹਾਨੂੰ ਇੱਥੇ ਨੇੜੇ ਪੜੋਸ?
ਥੋੜ੍ਹੀ ਆਵਾਜ਼ ਆਈ ਸੀਗੀ, ਕੋਈ ਖੜਕਾ ਹੋਇਆ ਸੀ।
ਜੀ।
ਤੇ ਫਿਰ ਜਾਂ ਅਸੀਂ ਸੋਚਿਆ ਵੀ ਕੋਈ ਵੈਸੇ ਹੀ ਖੜਕਾ ਹੋ ਰਿਹਾ।
ਕਿੰਨੇ ਕੁ ਵਜੇ ਗੱਲ ਹੋ ਗਈ?
ਇੱਦਾਂ ਲੱਗਦਾ ਵੀ ਸ- ਗਿਆਰਾਂ ਸਾਢੇ ਕੁ ਗਿਆਰਾਂ ਹੋਏ ਸੀ, ਉਸ ਤੋਂ ਬਾਅਦ ਲਾਈਟ ਗਈ ਹੈ।
ਜੀ। ਮਤਲਬ ਉਦੋਂ ਲਾਈਟ ਹੈਗੀ ਸੀ ਜਦੋਂ ਸਾਰਾ ਕੁਝ ਹੋਇਆ ਜੀ?
ਹਾਂਜੀ। ਲਾਈਟ ਹੈਗੀ ਸੀ ਜਦ।
ਕੋਈ ਦੇਖਿਆ ਵੀ ਨਹੀਂ ਮੈਮ ਆਉਂਦਾ ਜਾਂਦਾ ਕੋਈ ਇੱਧਰ ਬੰਦਾ ਜੀ ਕੋਈ?
ਨਹੀਂ ਜੀ।
ਤੁਸੀਂ ਅੰਦਰੇ ਬੈਠੇ ਸੀ ਆਪਣੇ ਘਰੇ ਜੀ?
ਅਸੀਂ ਅੰਦਰੇ ਬੈਠੇ ਸੀਗੇ, ਅਸੀਂ ਸੋਚਿਆ ਵੈਸੇ ਹੀ ਖੜਕਾ ਹੁੰਦਾ ਹੈ ਤੇ ਬਾਅਦ ਵਿੱਚ ਅਸੀਂ ਲੰਘੇ ਥੋੜ੍ਹੀ ਦੇਰ ਬਾਅਦ ਤਾਂ ਇਹਨਾਂ ਦੇ ਅੱਗੇ ਤਾਲਾ ਲੱਗਿਆ ਹੋਇਆ ਸੀ ਤੇ ਤਾਂ ਕਰਕੇ ਫਿਰ ਧਿਆਨ ਨਹੀਂ ਨਹੀਂ ਦਿੱਤਾ ਹੈਗਾ ਵੀ ਤਾਲਾ ਹੈ ਵੈਸੇ ਹੀ ਗਏ।
ਜੀ। ਮਤਲਬ ਮੇਨ ਗੇਟ ਦਾ ਤਾਲਾ ਨਹੀਂ ਤੋੜਿਆ ਉਹਨਾਂ ਨੇ?
ਨਹੀਂ, ਮੇਨ ਗੇਟ ਦਾ ਨਹੀਂ, ਅੰਦਰੋਂ ਆ ਕੇ ਤਾਲਾ ਤੋੜਿਆ ਹੈਗਾ।
ਅੰਦਰ ਦੇ ਤੋੜਿਆ, ਅੰਦਰੋਂ ਤੋੜਿਆ।
ਹਾਂਜੀ।
ਤਾਂ ਕੀ ਲੱਗਦਾ ਵੀ ਇੱਥੇ ਕੋਈ ਕਿਸੇ ਤੇ ਸ਼ੱਕ ਸ਼ੁੱਕ ਜਾਂ ਇਸ ਤਰ੍ਹਾਂ ਕੁਝ?
ਇੱਦਾਂ ਦਾ ਇੱਥੇ ਸਾਡੇ ਮੁਹੱਲੇ 'ਚ ਕੋਈ ਮੈਨੂੰ ਦਿਖਦਾ ਨਹੀਂ ਹੈ, ਵੈਸੇ ਕੋਈ ਹੋਰ ਇੱਧਰੋਂ ਉੱਧਰੋਂ ਹੋਵੇ ਤਾਂ ਪਤਾ ਨਹੀਂ।
ਹੂੰ।
ਇੱਧਰ ਤਿੰਨ ਚਾਰ ਘਰ ਹੈ।
ਪੁਲਿਸ ਟੀਮ ਕਿੰਨੇ ਕੁ ਟਾਈਮ ਬਾਅਦ ਆ ਗਈ ਸੀ ਜੀ ਫੋਨ ਕਰੇ?
ਹਾਂਜੀ।
ਪੁਲਿਸ ਪਾਰਟੀ ਕਿੰਨੇ ਕਦੋਂ ਆ ਕੇ ਗਏ ਆ?
ਉਹ ਹੁਣੇ ਆਏ ਸੀ, ਘੰਟਾ ਕੁ ਹੋ ਗਿਆ।
ਮੈਮ, ਕੀ ਨਾਮ ਹੈ ਤੁਹਾਡਾ ਜੀ?
ਸੁਖਵਿੰਦਰ ਕੌਰ।
ਅਹ ਕਿਹੜੇ ਵਾਰਡ 'ਚ ਰਹਿੰਦੇ ਹੋ?
ਚੌਦਾਂ ਵਾਰਡ 'ਚ।
ਕੀ ਹੋਇਆ ਕੀ ਹੈ ਜੀ ਅੱਜ?
ਅੱਜ ਸਵੇਰੇ ਮੈਂ ਆਪਣੀ ਬੇਟੀ ਨੂੰ ਦਵਾਈ ਦਵਾਉਣ ਗਈ, ਮਤਲਬ ਕਿ ਦਸ ਕੁ ਵਜੇ ਘਰ ਤੋਂ ਚਾਰ ਕੁ ਵਜੇ ਮੈਂ ਵਾਪਸ ਵੀ ਆ ਗਈ।
ਜੀ।
ਜਦ ਦੇਖਿਆ ਤਾਂ ਲੋਕ ਟੁੱਟਿਆ ਹੋਇਆ ਸੀ।
ਜੀ, ਮੇਨ ਗੇਟ ਦਾ ਜੀ?
ਨਹੀਂ, ਅੰਦਰਲਾ ਟੁੱਟਿਆ ਹੋਇਆ ਸੀ, ਮੇਨ ਗੇਟ ਦਾ ਲੱਗਿਆ ਹੋਇਆ ਸੀ।
ਜੀ। ਤੇ ਉਸ ਤੋਂ ਬਾਅਦ ਅੰਦਰ ਜੀ?
ਅੰਦਰ ਸਮਾਨ ਮੇਰਾ ਸੋਨੇ ਦਾ ਪਿਆ ਸੀ ਜਿਹੜਾ, ਉਹ ਨਹੀਂ ਹੈ।
ਕਿੰਨਾ ਕੁ ਨੁਕਸਾਨ ਲੱਗਦਾ ਵੀ ਹੋਇਆ ਹੈਗਾ ਜੀ?
ਹੋਣਾ ਹੀ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਦਾ ਤਾਂ ਹੋਣਾ ਹੀ ਹੈ ਜੀ ਅੱਜ ਕੱਲ੍ਹ ਸੋਨੇ।
ਕੁਛ ਨਗਦੀ ਵੀ ਚੱਕੀ ਹੈ ਜੀ?
ਨਹੀਂ, ਨਗਦੀ ਨਹੀਂ ਹੈਗੀ।
ਜੋ ਜਵੈਲਰ ਸੀ ਉਹ ਅਹ ਆਪਣਾ ਇਸ ਤਰ੍ਹਾਂ ਸਮਾਨ ਸੀ ਉਹ ਹੀ ਚੱਕਿਆ ਗਿਆ ਜੀ?
ਹਾਂਜੀ, ਉਹੀ ਚੱਕਿਆ।
ਅਹ ਕੁਛ ਲੱਗਦਾ ਵੀ ਕਿਸੇ ਨੂੰ ਪਤਾ ਹੋਏਗਾ ਜਾਂ ਜਿਸ ਤਰ੍ਹਾਂ ਅਹ ਸਿੱਧਾ ਸੀਗਾ, ਹੋਰ ਕੋਈ ਸਮਾਨ ਦੀ ਛੇੜਖਾਨੀ ਕੋਈ ਕੀਤੀ ਹੋਵੇ?
ਫੋਲੇ ਪਏ ਵੈਸੇ, ਕੱਪੜੇ ਕੁੱਪੜੇ ਸਾਰੇ ਫੋਲੇ ਪਏ ਆ।
ਜੀ।
ਲੰਬਾਰੀਆਂ ਦੋਨੋਂ ਫੋਲੀਆਂ ਹੋਈਆਂ, ਸਾਰੇ ਲੋਕ ਲੁੱਕ ਖੋਲੇ ਹੋਏ, ਮੇਰੇ ਕਾਗਜ਼ ਪੱਤਰ ਪਏ ਜਿਹੜੇ ਸਾਰੇ ਮਤਲਬ ਕਿ ਗੇਰੇ ਹੋਏ ਆਲੇ ਆਲੇ ਦੁਆਲੇ ਸੁੱਟੇ ਹੋਏ ਉਹਨਾਂ ਨੇ।
ਤਾਂ ਪਹਿਲਾਂ ਵੀ ਕਦੇ ਹੋਇਆ ਇਸ ਤਰ੍ਹਾਂ ਦੇ?
ਹਾਂਜੀ, ਪਹਿਲਾਂ ਵੀ ਹੋ ਗਿਆ ਸਾਲ ਕੁ, ਜਾਂ ਸਾਡੀਆਂ ਟੂਟੀਆਂ ਟਾਟੀਆਂ ਸਾਰੀਆਂ ਖੋਲ੍ਹ ਕੇ ਲੈ ਗਏ ਸੀ।
ਜੀ।
ਤੇ ਪਰਦੇ ਵੀ ਪਏ ਸੀ ਨਵੇਂ, ਚਾਦਰਾਂ ਚੂਦਰਾਂ, ਮੇਰਾ ਸਮਾਨ ਪਿਆ ਸੀ ਨਵਾਂ ਹਜੇ। ਅਸੀਂ ਆਏ ਨਹੀਂ ਸੀ ਉਦੋਂ, ਮਤਲਬ ਕਿ ਚੱਕ ਲੈ ਗਏ ਸੀ।
ਹੂੰ। ਆਪਣਾ ਕੋਈ ਸੀਸੀਟੀਵੀ ਵਗੈਰਾ ਨਹੀਂ ਲੱਗਿਆ ਰਹਿੰਦੇ?
ਨਹੀਂ ਜੀ, ਇੱਥੇ ਕਿਸੇ ਦੇ ਲੱਗਿਆ ਹੋਇਆ ਨਹੀਂ ਹੈਗਾ ਜੀ।
ਤੇ ਪੁਲਿਸ ਨੂੰ ਇਨਫੋਰਮ ਕਰਿਆ ਇਹਦੇ ਬਾਰੇ ਜੀ?
ਹਾਂਜੀ, ਇਸ ਵਾਰੀ ਮੈਂ ਕੀਤਾ, ਪਹਿਲਾਂ ਨਹੀਂ ਮੈਂ ਕੀਤਾ ਸੀ, ਚਲੋ ਮੈਂ ਕਿਹਾ ਕੋਈ ਨਹੀਂ, ਹੁਣ ਮੈਂ ਕੀਤਾ ਮਤਲਬ ਕਿ।
ਆਏ ਆ ਜੀ?
ਆਏ ਸੀ, ਉਹਨਾਂ ਨੇ ਮਤਲਬ ਕਿ ਕਹਿ ਰਹੇ ਸ਼- ਸ਼ੱਕ ਆ ਕਿਸੇ ਤੇ ਤਾਂ ਦੱਸੋ। ਹੁਣ ਮੈਨੂੰ ਮੈਂ- ਮਤਲਬ ਕਿ ਕਿਸੇ ਤੇ ਨਹੀਂ ਸ਼ੱਕ, ਮੈਂ ਕੀ ਕਹਿ ਦਿੰਦੀ ਉਹਨਾਂ ਨੂੰ।
ਹੂੰ।
ਹੁਣ ਉੱਤੇ ਦੇਖੋ, ਚੱਪਲ ਦਾ ਵੀ ਨਿਸ਼ਾਨ ਆਇਆ ਹੋਇਆ ਉਹਦੇ 'ਤੇ। ਦੇਖੋ, ਲੋਕ ਤੋੜਿਆ ਹੋਇਆ, ਲੋਕ ਵੀ ਨਹੀਂ ਹੈਗਾ, ਲੋਕ ਵੀ ਨਾਲੇ ਚੁੱਕ ਕੇ ਲੈ ਗਏ।
ਜੀ। ਤੇ ਪੜੋਸੀਆਂ ਨੂੰ ਨਹੀਂ ਮੈਮ ਪਤਾ ਲੱਗਿਆ ਕਿਸੇ ਨੂੰ?
ਪੜੋਸੀ ਨੂੰ ਨਹੀਂ ਪਤਾ ਲੱਗਿਆ, ਉਹ ਕਹਿੰਦੇ ਸਾਨੂੰ ਨਹੀਂ ਪਤਾ ਲੱਗਿਆ।
ਸਰ, ਕੁਰਾਲੀ ਦੇ ਵਾਰਡ ਨੰਬਰ ਚੌਦਾਂ 'ਚ ਇੱਕ ਚੋਰੀ ਦਾ ਮਾਮਲਾ ਸਾਹਮਣੇ ਆਇਆ ਜੀ, ਕੀ ਹੈ ਸਰ ਪੂਰਾ ਮਾਮਲਾ ਜੀ?
ਅੱਜ ਇੱਕ ਸਾਨੂੰ ਇਤਲਾਹ ਮਿਲੀ ਸੀ ਕਿ ਵਾਰਡ ਨੰਬਰ ਚੌਦਾਂ ਦੇ ਵਿੱਚ ਘਰੇਲੂ ਘਰ ਹੈਗਾ ਜੀ ਇੱਕ, ਉੱਥੇ ਚੋਰੀ ਹੋਈ ਆ। ਮਾਤਾ ਜੀ ਸੀਗੇ, ਉਹਨਾਂ ਵੱਲੋਂ ਦੱਸਿਆ ਗਿਆ ਵੀ ਉਹ ਸਵੇਰੇ ਦਸ ਵਜੇ ਆਪਣੇ ਬੇਟੀ ਨੂੰ ਲੈਣ ਗਏ ਸੀਗੇ ਜੀ ਤੇ ਟਿਊਸ਼ਨ ਵਗੈਰਾ ਛੱਡਣ ਗਏ ਸੀ ਬੱਚਿਆਂ ਨੂੰ, ਤੇ ਸ਼ਾਮੀ ਜਦੋਂ ਚਾਰ ਵਜੇ ਉਹਨਾਂ ਨੇ ਆ ਕੇ ਵੇਖਿਆ ਤੇ ਉਹਨਾਂ ਦੇ ਘਰ ਦੇ ਅੰਦਰਲਾ ਕੁੰਡੇ ਦਾ ਜਿੰਦਾ ਟੁੱਟਿਆ ਹੋਇਆ ਸੀਗਾ ਤੇ ਅਲਮਾਰੀ ਦੇ ਵਿੱਚ ਫੁੱਲ ਫਰੋਲੋ ਫੋਲੀ ਹੋ ਰੱਖੀ ਸੀਗੀ ਜੀ।
ਜੀ। ਹੂੰ।
ਤੇ ਅਕੋਰਡਿੰਗ ਟੂ ਉਹ ਉਹਨਾਂ ਨੇ ਦੱਸਿਆ ਵੀ ਉਹਨਾਂ ਦੇ ਇੱਕ ਟੂਮਾਂ ਜਿਹੜੀਆਂ ਹੈਗੀਆਂ ਨੇ ਕੰਨਾਂ ਦੀਆਂ, ਉਹ ਉੱਥੇ ਨਹੀਂ ਹੈਗੀਆਂ, ਤੇ ਅੰਗੂਠੀ ਬਾਰੇ ਦੱਸਿਆ ਤੇ ਹੋਰ ਘਰ ਦਾ ਕੋਈ ਸਾਜੋ ਸਮਾਨ ਬਾਰੇ ਉਹਨੇ ਦੱਸਿਆ ਵੀ ਇਹ ਉੱਥੇ ਨਹੀਂ ਪਾਇਆ ਗਿਆ।
ਜੀ। ਅ, ਕੀ ਲੱਗਦਾ ਕੀ ਹੈ ਸਰ, ਜਿਸ ਤਰ੍ਹਾਂ ਵੀ ਇਹ ਸਿਰਫ ਇੱਕੋ ਹੀ ਗੇਟ ਤੋੜਿਆ ਗਿਆ ਤੇ ਡਾਇਰੈਕਟ ਅੰਦਰ ਜਿਹੜਾ ਸਮਾਨ ਜਿੱਥੇ ਪਿਆ ਸੀ ਉੱਥੇ ਹੀ ਜਾ ਕੇ ਚੋਰਾਂ ਦੁਆਰਾ ਅਟੈਕ ਕੀਤਾ ਗਿਆ?
ਹਾਂਜੀ, ਅ, ਬਾਕੀ ਸਾਡੇ ਆਈਓ ਗਏ ਹੈਗੇ ਨੇ ਉੱਥੇ, ਮੈਂ ਵੀ ਮੌਕਾ ਦੇਖਿਆ ਹੈਗਾ, ਆਈਓ ਵੀ ਗਿਆ ਹੈਗਾ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਆ। ਕੰਮ ਸ਼ਾਇਦ ਲੱਗ ਰਿਹਾ ਵੀ ਕੋਈ ਨੋਨ ਹੈਗਾ ਜਿਹਨੂੰ ਪਤਾ ਹੈ, ਕਿਉਂਕਿ ਘਰ ਦੇ ਹੋਰ ਕਿਸੇ ਦਰਵਾਜ਼ੇ ਜਾਂ ਕਮਰਾ ਨਹੀਂ ਖੁੱਲਿਆ, ਕੇਵਲ ਇੱਕ ਹੀ ਅਲਮਾਰੀ ਖੁੱਲ੍ਹ ਰੱਖੀ ਹੈਗੀ ਹੈ।
ਜੀ। ਹੂੰ।
ਵੈਰੀਫਾਈ ਕਰ ਰਹੇ ਆ ਗਲੀ ਦੇ ਵਿੱਚ ਜਿੰਨੇ ਸੀਸੀਟੀਵੀ ਫੁਟੇਜ ਕੈਮਰਾ ਹੈਗੇ ਆ, ਆਪਾਂ ਉਹ ਵੀਡੀਓ ਚੈੱਕ ਕਰਕੇ ਫਿਰ ਜਿੱਦਾਂ ਹੁੰਦਾ ਫਿਰ ਅਪਡੇਟ ਕਰਦੇ ਜੀ।
ਅ, ਸਰ ਕੀ ਅ, ਲੱਗਦਾ ਹੈ ਜੀ, ਅ, ਪਹਿਲਾਂ ਵੀ ਕਾਫੀ ਵਾਰਦਾਤਾਂ ਹੋਈਆਂ, ਉਹਨਾਂ ਨੂੰ ਜਿਹੜੇ ਕਰਨ ਵਾਲੇ ਸੀ ਉਹਨਾਂ ਨੂੰ ਵੀ ਅ, ਕਾਬੂ ਕੀਤਾ ਗਿਆ, ਤੇ ਹੁਣ ਇਹਦੇ ਬਾਰੇ ਕੀ ਕਿਵੇਂ ਦੇਖਦੇ ਹੋ ਜੀ?
ਹਾਂਜੀ ਹਾਂਜੀ ਆ ਨਹੀਂ, ਆਪਾਂ ਕਰਦੇ ਜੀ, ਪੂਰੇ ਐਫਰਟ ਕਰਾਂਗੇ ਜੀ ਤਾਂ ਕਿ ਕਿਤੇ ਦੁਬਾਰਾ ਕਿਸੇ ਹੋਰ ਘਰ ਦੇ ਵਿੱਚ ਐਸੀ ਕੋਈ ਵਾਰਦਾਤ ਨਾ ਹੋ ਸਕੇ, ਤੇ ਜਲਦ ਤੋਂ ਜਲਦ ਸਾਡਾ ਇਹੀ ਐਫਰਟ ਰਹੇਗਾ ਵੀ ਇਹ ਜਿਹੜੇ ਵੀ ਦੋਸ਼ੀ ਹੈਗੇ ਉਹਨਾਂ ਨੂੰ ਫੜ ਲਿੱਤਾ ਜਾਵੇ।
ਜੀ। ਜੀ।